ਫਲਾਈਟਸ ਹੋ ਗਈਆਂ, ਟ੍ਰੇਨਸ ਹੋ ਗਈਆਂ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਇਓ। ਤਾਂ ਉਸ ਧਰਤੀ ਤੇ ਮੌਜੂਦ ਆ ਜਿੱਥੇ ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿੱਥੇ ਇੱਥੇ ਜਨਮ ਲਿਆ ਸੀ, ਅਵਤਾਰ ਧਾਰਿਆ ਸੀ, ਇਹ ਉਹੀ ਅਸਥਾਨ ਹੈ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਗੁਰਦੁਆਰਾ ਤਖਤ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਪਟਨਾ ਸਾਹਿਬ ਦੀ ਧਰਤੀ ਤੇ ਇਸ ਸਮੇਂ ਮੌਜੂਦ ਹਾਂ। ਜਿਵੇਂ ਕਿ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਵੀ ਕੱਲ ਜਿਹੜੀ ਕਿ ਸਤਾਰਾਂ ਤਰੀਕ ਨੂੰ ਗੁਰਪੁਰਬ ਮਨਾਇਆ ਜਾਏਗਾ ਇੱਥੇ ਅਤੇ ਦੂਰੋਂ ਦੂਰੋਂ ਸੰਗਤਾਂ ਆਣੀਆਂ ਸ਼ੁਰੂ ਹੋ ਚੁੱਕੀਆਂ ਹਨ। ਜਿਵੇਂ ਕਿ ਆਪ ਤੁਹਾਨੂੰ ਆਪ ਸਭ ਨੂੰ ਪਤਾ ਹੈ ਵੀ ਮੌਸਮੀ ਔਕੜਾਂ ਵੀ ਨੇ, ਲੋਕਾਂ ਦੀਆਂ ਫਲਾਈਟਸ ਹੋ ਗਈਆਂ, ਟ੍ਰੇਨਸ ਹੋ ਗਈਆਂ, ਬੜੀਆਂ ਕੈਂਸਲ ਵੀ ਹੋ ਰਹੀਆਂ ਨੇ, ਪਰ ਲੋਕ ਇੱਥੇ ਪਹੁੰਚ ਰਹੇ ਨੇ। ਤਾਂ ਸਭ ਤੋਂ ਵੱਡੀ ਗੱਲ ਜੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਜ਼ਰੂਰ ਅਸੀਂ ਕਹਿੰਦੇ ਹਾਂ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਅਸਥਾਨ ਹੈ, ਜਨਮ ਅਸਥਾਨ ਹੈ, ਪਰ ਇਸ ਦੀ ਇਤਿਹਾਸ ਬੜਾ ਵੱਡਾ ਹੈ। ਇਤਿਹਾਸ ਸ਼ੁਰੂ ਹੁੰਦਾ ਹੈ ਇਸ ਸਥਾਨ ਦਾ ਗੁਰੂ ਨਾਨਕ ਦੇਵ ਜੀ ਤੋਂ। ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਸਮੇਂ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਥੇ ਆਏ ਸਨ। ਤਾਂ ਇਸ ਪਵਿੱਤਰ ਧਰਤੀ ਜਿਹੜੇ ਕਿ ਰਾਏ ਜੋਹਰੀ ਦੀ ਹਵੇਲੀ ਸੀ, ਰਾਏ ਜੋਹਰੀ ਦੀ ਹਵੇਲੀ ਜਿਹੜੀ ਆ ਅੱਜ ਇੱਥੇ ਗੁਰਦੁਆਰਾ ਸਾਹਿਬ ਹੈ ਅਤੇ ਰਾਏ ਜੋਹਰੀ ਨੂੰ ਗੁਰੂ ਸਾਹਿਬ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹ ਵੀ ਜਿਹੜਾ ਹੈ ਗੁਰੂ ਸਾਹਿਬ ਦਾ ਸ਼ਾਗਿਰਦ ਬਣਦਾ ਅਤੇ ਉਸ ਤੋਂ ਬਾਅਦ ਇੱਥੇ ਇਹ ਪਹਿਲੀ ਮੰਜੀ ਜਿਹੜੀ ਬਖਸ਼ੀ ਗਈ ਸੀ, ਯਾਨੀ ਕਿ ਸਿੱਖੀ ਪ੍ਰਚਾਰ ਦਾ ਵੱਡਾ ਕੇਂਦਰ ਇਹ ਕਾਇਮ ਕੀਤਾ ਗਿਆ ਸੀ। ਸਿੱਖੀ ਪ੍ਰਚਾਰ ਦਾ ਇੱਕ ਅਸੀਂ ਕਹਿ ਸਕਦੇ ਹਾਂ ਵੀ ਪਹਿਲਾ ਕੇਂਦਰ ਜਿਹੜਾ ਹੈ ਉਹ ਇਹ ਸੀ ਅਤੇ ਇਸੇ ਸਥਾਨ ਤੇ ਜਿਹੜਾ ਜਨਮ ਹੋਇਆ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਜਨਮ ਹੋਇਆ ਉਹ ਇੱਥੇ ਹੀ ਹੋਇਆ। ਜੇ ਆਪਾਂ ਬਿਕਰਮੀ ਦੇ ਹਿਸਾਬ ਨਾਲ ਦੇਖਦੇ ਹਾਂ ਜਾਂ ਸੰਨਾਂ ਦੇ ਹਿਸਾਬ ਨਾਲ ਦੇਖਦੇ ਹਾਂ, ਜੇ ਅੰਗਰੇਜ਼ੀ ਕੈਲੰਡਰ ਦੇ ਹਿਸਾਬ ਨਾਲ ਦੇਖੀਏ ਤਾਂ ਉਹ ਜਿਹੜਾ ਕੈਲੰਡਰ ਹੈ ਉਹ ਸੋਲਾਂ ਸੌ ਛਿਆਹਠ ਜਿਹੜਾ ਸੰਨ ਬਣਦਾ, ਉਦੋਂ ਗੁਰੂ ਸਾਹਿਬ ਜਿਹੜੇ ਨੇ ਇੱਥੇ ਅਵਤਾਰ ਧਾਰਦੇ ਨੇ। ਅਤੇ ਤੁਹਾਨੂੰ ਉਹ ਵੀ ਤਸਵੀਰਾਂ ਇਸ ਸਮੇਂ ਤੁਹਾਡੀਆਂ ਸਕਰੀਨਸ ਤੇ ਵੀ ਚਲਾਵਾਂਗੇ ਵੀ ਅੰਦਰ ਜਿਹੜੇ ਗੁਰੂ ਸਾਹਿਬ ਦੇ ਸ਼ਸਤਰ ਵੀ ਨੇ, ਉਹਨਾਂ ਦੇ ਵੀ ਤੁਹਾਨੂੰ ਨਾਲ ਨਾਲ ਜਿਹੜੇ ਆ ਅਸੀਂ ਦਰਸ਼ਨ ਕਰਾ ਰਹੇ ਹਾਂ। ਅਤੇ ਉਸੇ ਹਿਸਾਬ ਨਾਲ ਗੁਰੂ ਸਾਹਿਬ ਦੀਆਂ ਜਿਹੜੀਆਂ ਇੱਥੇ ਅਹ ਨਿਸ਼ਾਨੀਆਂ ਨੇ, ਪਾਵਨ ਨਿਸ਼ਾਨੀਆਂ, ਉਹ ਵੀ ਇੱਥੇ ਪਈਆਂ ਹੋਈਆਂ ਨੇ। ਤਾਂ ਗੁਰੂ ਸਾਹਿਬ ਨੂੰ ਕਿਹਾ ਜਾਂਦਾ, ਬਹੁਤ ਕੁਝ ਕਿਹਾ ਜਾਂਦਾ ਜੇ ਆਪਾਂ ਗੱਲ ਕਰਦੇ ਹਾਂ। ਤੇ ਇੱਥੇ ਹੀ ਅਹ ਮਾਤਾ ਗੁਜਰੀ ਜੀ ਜਦੋਂ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸੀ, ਉਹ ਵੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਏ ਸੀ ਤੇ ਉਸ ਤੋਂ ਬਾਅਦ ਗੁਰੂ ਮਾਤਾ ਜੀ ਨੂੰ ਇੱਥੇ ਜਦੋਂ ਛੱਡਦੇ ਨੇ ਅਤੇ ਇੱਥੇ ਹੀ ਉਹਨਾਂ ਦਾ ਜਨਮ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ ਅਤੇ ਬਚਪਨ ਵੀ ਜਿਹੜਾ ਉਹਨਾਂ ਨੇ ਐਸੀ ਧਰਤੀ ਤੇ ਬਤੀਤ ਕੀਤਾ ਆਪਣਾ।
ਤੇ ਐਸੇ ਅਸਥਾਨ ਤੇ ਜਿਹੜਾ ਬਤੀਤ ਕੀਤਾ ਉਹਨਾਂ ਨੇ ਅਤੇ ਤੁਹਾਨੂੰ ਲਗਾਤਾਰ ਅਸੀਂ ਦੱਸ ਰਹੇ ਹਾਂ, ਪਰ ਇੱਕ ਵੱਡੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਕੈਮਰਾਮੈਨ ਹੈਪੀ ਨੂੰ ਕਹਾਂਗਾ ਮੈਂ ਜ਼ਰਾ ਜ਼ਰੂਰ ਇੱਕ ਵਾਰੀ ਪਿੱਛੇ ਆਣ, ਤਾਂ ਜ਼ਰੂਰ ਅਸੀਂ ਦੇਖਦੇ ਹਾਂ ਵੀ ਲੋਕ ਜਿਹੜੇ ਆਉਂਦੇ ਨੇ, ਕਈ ਵਾਰੀ ਉਹ ਆਪਣਾ ਫੋਟੋ ਖਿੱਚਣ ਵੱਲ ਜ਼ਿਆਦਾ ਧਿਆਨ ਦੇਣ ਲੱਗ ਜਾਂਦੇ ਆ, ਬਲਕਿ ਉਹ ਦਰਸ਼ਨ ਕਰਨ। ਜ਼ਰੂਰ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆਈਆਂ ਨੇ, ਦਰਸ਼ਨਾਂ ਲਈ ਆਈਆਂ ਨੇ, ਬੜੀ ਵੱਡੀ ਗੱਲ ਹੈ। ਤੇ ਦੇਖ ਸਕਦੇ ਹੋ ਵੀ ਕਿੱਦਾਂ ਨਿਹੰਗ ਫੌਜਾਂ ਵੀ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਨੇ। ਨਿਹੰਗ ਫੌਜਾਂ ਨਾਲ ਵੀ ਜ਼ਰੂਰ ਇੱਕ ਵਾਰੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਦੇਖ ਸਕਦੇ ਹੋ ਵੀ ਕਿੱਦਾਂ ਨਿਹੰਗ ਫੌਜਾਂ ਵੀ ਇੱਥੇ ਪਹੁੰਚੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕੱਲ ਗੁਰਪੁਰਬ ਹੈ, ਦਸਮ ਪਿਤਾ ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ, ਜਿਨ੍ਹਾਂ ਕਰਕੇ ਅੱਜ ਵੀ ਤੁਸੀਂ ਵੀ ਉਸੇ ਹਿਸਾਬ ਨਾਲ ਨੀਲੇ ਬਾਣੇ ਜਿਹੜੇ ਨੇ, ਉਸ ਨੀਲੇ ਚੋਲੇ ਜਿਹੜੇ ਨੇ ਉਸੇ ਤਰੀਕੇ ਨਾਲ ਸਜਾਏ ਹੋਏ ਨੇ। ਅਹ ਸੰਗਤ ਜਿਹੜੀ ਸਾਡੇ ਨਾਲ ਮੌਜੂਦ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਾਛੋ ਅਸੀਂ ਇੱਥੋਂ ਇੱਕ ਸਾਲ ਤੇ ਰਹਿ ਰਹੇ ਹਾਂ। ਸਾਡੀਆਂ ਇੱਥੇ ਨਾ ਅਕਾਲ ਤਖਤ ਵੱਲੋਂ ਤੇ ਦਲ ਪੰਥ ਵੱਲੋਂ ਡਿਊਟੀਆਂ ਲੱਗੀਆਂ ਹੋਈਆਂ ਪਾਤਸ਼ਾਹ। ਤੇ ਮਹਾਰਾਜ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਦੂਰਾਂ ਦੂਰਾਂ ਤੋਂ, ਬਾਹਰ ਅਮਰੀਕਾ, ਕੈਨੇਡਾ ਤੋਂ ਬੜੇ ਬੜੇ ਦੂਰੋਂ ਸੰਗਤ ਆਉਂਦੀ ਆ। ਇਹ ਨਹੀਂ ਮੇਰੇ ਜਨਮ ਦਿਹਾੜੇ ਤੇ ਹੀ, ਅੱਗੋਂ ਪਿੱਛੋਂ ਵੀ ਬਹੁਤ ਜ਼ਿਆਦੀ ਸੰਗਤ ਆਉਂਦੀ ਆ। ਤੇ ਇਸ ਕਰਕੇ ਅੱਜ ਜਿੰਨੇ ਅੱਜ ਭੀੜ ਆ ਨਾ, ਇਹਦੋਂ ਵੱਧ ਭੀੜ ਹੋ ਜਾਂਦੀ ਆ ਜੂਨ ਦੇ ਮਹੀਨੇ ਦੇ ਵਿੱਚ, ਜਦੋਂ ਬੱਚਿਆਂ ਨੂੰ ਛੁੱਟੀਆਂ ਪੈਂਦੀਆਂ ਵਾ। ਇਸ ਧਰਤੀ ਨਾਲ ਇੰਨਾ ਲਗਾਓ ਹੋ ਜਾਂਦਾ ਬੱਚਿਆਂ ਦਾ ਵੀ ਜਿਸ ਤਰ੍ਹਾਂ ਇੱਕ ਬੱਚਾ ਆਪਣੇ ਘਰੋਂ ਜਾਣ ਲੱਗਾ ਕਿਤੇ ਬਾਹਰ ਮਨ ਭਰਦਾ ਨਾ, ਤੇ ਬੱਚੇ ਜਿਹੜੇ ਅੱਠ ਦਸ ਦਿਨ ਰਹਿ ਜਾਂਦੇ ਆ, ਉਹਨਾਂ ਦਾ ਮਨ ਇਸ ਤਰ੍ਹਾਂ ਲੱਗ ਜਾਂਦਾ ਤੇ ਪੂਰਾ ਕਿ ਜਿਸ ਤਰ੍ਹਾਂ ਆਪਣੇ ਪਿਓ ਦੇ ਘਰੇ ਆਏ ਆ ਤੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਆ। ਤੇ ਇਹ ਧਰਤੀ ਬਹੁਤ ਭਾਗਾਂ ਵਾਲੀ, ਗੁਰੂ ਨਾਨਕ ਸਾਹਿਬ ਜੀ ਨੇ ਵੀ ਇਸ ਧਰਤੀ ਨੂੰ ਭਾਗ ਲਾਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਗੁਜਰ ਕੌਰ ਦੀ, ਅਨੇਕਾਂ ਹੀ ਸਿੰਘ ਇੱਥੇ ਜਿਹੜੇ ਮਹਾਰਾਜ ਦੇ ਨਾਲ ਜਿਹੜੇ ਆ ਆਏ ਆ, ਉਹਨਾਂ ਦੀ ਚਰਨ ਛੋਹ ਧਰਤੀ ਪ੍ਰਾਪਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਅੱਜ ਬੜੀ ਧੂਮ-ਧਾਮ ਨਾਲ ਸੰਗਤਾਂ ਮਨਾ ਰਹੀਆਂ ਵਾ। ਤੇ ਇਸ ਕਰਕੇ ਦੂਰੋਂ ਨੇੜਿਓਂ ਚੱਲ ਕੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਸੇ ਹਿਸਾਬ ਨਾਲ ਤੁਹਾਨੂੰ ਇਤਿਹਾਸ ਨਾਲ ਵੀ ਜਿਹੜਾ ਹੁਣ ਲਗਾਤਾਰ ਜਿਹੜੇ ਆ ਜਾਣੂ ਕਰਾਉਂਦੇ ਰਵਾਂਗੇ। ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਇਓ। ਤਾਂ ਉਸ ਧਰਤੀ ਤੇ ਮੌਜੂਦ ਹਾਂ ਜਿੱਥੇ ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿੱਥੇ ਇੱਥੇ ਜਨਮ ਲਿਆ ਸੀ, ਅਵਤਾਰ ਧਾਰਿਆ ਸੀ, ਇਹ ਉਹੀ ਅਸਥਾਨ ਹੈ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਗੁਰਦੁਆਰਾ ਤਖਤ ਸ੍ਰੀ ਹਰਮੰਦਰ ਸਾਹਿਬ patna sahib ਦੇ ਦਰਸ਼ਨ ਕਰਾ ਰਹੇ ਹਾਂ। patna sahib ਦੀ ਧਰਤੀ ਤੇ ਇਸ ਸਮੇਂ ਮੌਜੂਦ ਹਾਂ। ਜਿਵੇਂ ਕਿ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਵੀ ਕੱਲ ਜਿਹੜੀ ਕਿ ਸਤਾਰਾਂ ਤਰੀਕ ਨੂੰ ਗੁਰਪੁਰਬ ਮਨਾਇਆ ਜਾਏਗਾ ਇੱਥੇ, ਅਤੇ ਦੂਰੋਂ ਦੂਰੋਂ ਸੰਗਤਾਂ ਆਣੀਆਂ ਸ਼ੁਰੂ ਹੋ ਚੁੱਕੀਆਂ ਹਨ। ਜਿਵੇਂ ਕਿ ਆਪ ਤੁਹਾਨੂੰ ਆਪ ਸਭ ਨੂੰ ਪਤਾ ਵੀ ਮੌਸਮੀ ਔਕੜਾਂ ਵੀ ਨੇ, ਲੋਕਾਂ ਦੀਆਂ ਫਲਾਈਟਸ ਹੋ ਗਈਆਂ, ਟ੍ਰੇਨਸ ਹੋ ਗਈਆਂ, ਬੜੀਆਂ ਕੈਂਸਲ ਵੀ ਹੋ ਰਹੀਆਂ ਨੇ, ਪਰ ਲੋਕ ਇੱਥੇ ਪਹੁੰਚ ਰਹੇ ਨੇ। ਤਾਂ ਸਭ ਤੋਂ ਵੱਡੀ ਗੱਲ ਜੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਜ਼ਰੂਰ ਅਸੀਂ ਕਹਿੰਦੇ ਹਾਂ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਅਸਥਾਨ ਹੈ, ਜਨਮ ਅਸਥਾਨ ਹੈ, ਪਰ ਇਸ ਦੀ ਇਤਿਹਾਸ ਬੜਾ ਵੱਡਾ ਹੈ। ਇਤਿਹਾਸ ਸ਼ੁਰੂ ਹੁੰਦਾ ਹੈ ਇਸ ਸਥਾਨ ਦਾ ਗੁਰੂ ਨਾਨਕ ਦੇਵ ਜੀ ਤੋਂ। ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਸਮੇਂ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਥੇ ਆਏ ਸਨ। ਤਾਂ ਇਸ ਪਵਿੱਤਰ ਧਰਤੀ ਜਿਹੜੇ ਕਿ ਰਾਏ ਜੋਹਰੀ ਦੀ ਹਵੇਲੀ ਸੀ, ਰਾਏ ਜੋਹਰੀ ਦੀ ਹਵੇਲੀ ਜਿਹੜੀ ਆ ਅੱਜ ਇੱਥੇ ਗੁਰਦੁਆਰਾ ਸਾਹਿਬ ਹੈ, ਅਤੇ ਰਾਏ ਜੋਹਰੀ ਨੂੰ ਗੁਰੂ ਸਾਹਿਬ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹ ਵੀ ਜਿਹੜਾ ਹੈ ਗੁਰੂ ਸਾਹਿਬ ਦਾ ਸ਼ਾਗਿਰਦ ਬਣਦਾ ਅਤੇ ਉਸ ਤੋਂ ਬਾਅਦ ਇੱਥੇ ਇਹ ਪਹਿਲੀ ਮੰਜੀ ਜਿਹੜੀ ਬਖਸ਼ੀ ਗਈ ਸੀ, ਯਾਨੀ ਕਿ ਸਿੱਖੀ ਪ੍ਰਚਾਰ ਦਾ ਵੱਡਾ ਕੇਂਦਰ ਇਹ ਕਾਇਮ ਕੀਤਾ ਗਿਆ ਸੀ। ਸਿੱਖੀ ਪ੍ਰਚਾਰ ਦਾ ਇੱਕ ਅਸੀਂ ਕਹਿ ਸਕਦੇ ਹਾਂ ਵੀ ਪਹਿਲਾ ਕੇਂਦਰ ਜਿਹੜਾ ਹੈ ਉਹ ਇਹ ਸੀ, ਅਤੇ ਇਸੇ ਸਥਾਨ ਤੇ ਜਿਹੜਾ ਜਨਮ ਹੋਇਆ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਜਨਮ ਹੋਇਆ ਉਹ ਇੱਥੇ ਹੀ ਹੋਇਆ। ਜੇ ਆਪਾਂ ਬਿਕਰਮੀ ਦੇ ਹਿਸਾਬ ਨਾਲ ਦੇਖਦੇ ਹਾਂ ਜਾਂ ਸੰਨਾਂ ਦੇ ਹਿਸਾਬ ਨਾਲ ਦੇਖਦੇ ਹਾਂ, ਜੇ ਅੰਗਰੇਜ਼ੀ ਕੈਲੰਡਰ ਦੇ ਹਿਸਾਬ ਨਾਲ ਦੇਖੀਏ ਤਾਂ ਉਹ ਜਿਹੜਾ ਕੈਲੰਡਰ ਹੈ ਉਹ ਸੋਲਾਂ ਸੌ ਛਿਆਹਠ ਜਿਹੜਾ ਸੰਨ ਬਣਦਾ, ਉਦੋਂ ਗੁਰੂ ਸਾਹਿਬ ਜਿਹੜੇ ਨੇ ਇੱਥੇ ਅਵਤਾਰ ਧਾਰਦੇ ਨੇ। ਅਤੇ ਤੁਹਾਨੂੰ ਉਹ ਵੀ ਤਸਵੀਰਾਂ ਇਸ ਸਮੇਂ ਤੁਹਾਡੀਆਂ ਸਕਰੀਨਸ ਤੇ ਵੀ ਚਲਾਵਾਂਗੇ ਵੀ ਅੰਦਰ ਜਿਹੜੇ ਗੁਰੂ ਸਾਹਿਬ ਦੇ ਸ਼ਸਤਰ ਵੀ ਨੇ, ਉਹਨਾਂ ਦੇ ਵੀ ਤੁਹਾਨੂੰ ਨਾਲ ਨਾਲ ਜਿਹੜੇ ਆ ਅਸੀਂ ਦਰਸ਼ਨ ਕਰਾ ਰਹੇ ਹਾਂ। ਅਤੇ ਉਸੇ ਹਿਸਾਬ ਨਾਲ ਗੁਰੂ ਸਾਹਿਬ ਦੀਆਂ ਜਿਹੜੀਆਂ ਇੱਥੇ ਅਹ ਨਿਸ਼ਾਨੀਆਂ ਨੇ, ਪਾਵਨ ਨਿਸ਼ਾਨੀਆਂ, ਉਹ ਵੀ ਇੱਥੇ ਪਈਆਂ ਹੋਈਆਂ ਨੇ। ਤਾਂ ਗੁਰੂ ਸਾਹਿਬ ਨੂੰ ਕਿਹਾ ਜਾਂਦਾ, ਬਹੁਤ ਕੁਝ ਕਿਹਾ ਜਾਂਦਾ ਜੇ ਆਪਾਂ ਗੱਲ ਕਰਦੇ ਹਾਂ। ਤੇ ਇੱਥੇ ਹੀ ਅਹ ਮਾਤਾ ਗੁਜਰੀ ਜੀ ਜਦੋਂ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸੀ, ਉਹ ਵੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਏ ਸੀ, ਤੇ ਉਸ ਤੋਂ ਬਾਅਦ ਗੁਰੂ ਮਾਤਾ ਜੀ ਨੂੰ ਇੱਥੇ ਜਦੋਂ ਛੱਡਦੇ ਨੇ ਅਤੇ ਇੱਥੇ ਹੀ ਉਹਨਾਂ ਦਾ ਜਨਮ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ, ਅਤੇ ਬਚਪਨ ਵੀ ਜਿਹੜਾ ਉਹਨਾਂ ਨੇ ਐਸੀ ਧਰਤੀ ਤੇ ਬਤੀਤ ਕੀਤਾ ਆਪਣਾ,
ਇਹ ਸਾਰੇ ਅਵਤਾਰ ਸਾਧ ਸੰਗਤ
ਤੇ ਐਸੇ ਅਸਥਾਨ ਤੇ ਜਿਹੜਾ ਬਤੀਤ ਕੀਤਾ ਉਹਨਾਂ ਨੇ। ਅਤੇ ਤੁਹਾਨੂੰ ਲਗਾਤਾਰ ਅਸੀਂ ਦੱਸ ਰਹੇ ਹਾਂ, ਪਰ ਇੱਕ ਵੱਡੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਕੈਮਰਾਮੈਨ ਹੈਪੀ ਨੂੰ ਕਵਾਂਗਾ ਮੈਂ ਜ਼ਰਾ ਜ਼ਰੂਰ ਇੱਕ ਵਾਰੀ ਪਿੱਛੇ ਆਣ, ਤਾਂ ਜ਼ਰੂਰ ਅਸੀਂ ਦੇਖਦੇ ਹਾਂ ਵੀ ਲੋਕ ਜਿਹੜੇ ਆਉਂਦੇ ਨੇ ਕਈ ਵਾਰੀ ਉਹ ਆਪਣਾ ਫੋਟੋ ਖਿੱਚਣ ਵੱਲ ਜ਼ਿਆਦਾ ਧਿਆਨ ਦੇਣ ਲੱਗ ਜਾਂਦੇ ਆ, ਬਲਕਿ ਉਹ ਦਰਸ਼ਨ ਕਰਨ। ਜ਼ਰੂਰ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆਈਆਂ ਨੇ, ਦਰਸ਼ਨਾਂ ਲਈ ਆਈਆਂ ਨੇ, ਬੜੀ ਵੱਡੀ ਗੱਲ ਹੈ। ਤੇ ਅ ਦੇਖ ਸਕਦੇ ਹੋ ਵੀ ਕਿੱਦਾਂ ਨਿਹੰਗ ਫੌਜਾਂ ਵੀ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਨੇ। ਨਿਹੰਗ ਫੌਜਾਂ ਨਾਲ ਵੀ ਜ਼ਰੂਰ ਇੱਕ ਵਾਰੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਦੇਖ ਸਕਦੇ ਹੋ ਵੀ ਕਿੱਦਾਂ ਨਿਹੰਗ ਫੌਜਾਂ ਵੀ ਇੱਥੇ ਪਹੁੰਚੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕੱਲ ਗੁਰਪੁਰਬ ਹੈ, ਦਸਮ ਪਿਤਾ ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ, ਜਿਨ੍ਹਾਂ ਕਰਕੇ ਅੱਜ ਵੀ ਤੁਸੀਂ ਵੀ ਉਸੇ ਹਿਸਾਬ ਨਾਲ ਨੀਲੇ ਬਾਣੇ ਜਿਹੜੇ ਨੇ, ਉਸ ਨੀਲੇ ਚੋਲੇ ਜਿਹੜੇ ਨੇ ਉਸੇ ਤਰੀਕੇ ਨਾਲ ਸਜਾਏ ਹੋਏ ਨੇ। ਅ ਸੰਗਤ ਜਿਹੜੀ ਸਾਡੇ ਨਾਲ ਮੌਜੂਦ ਮੌਜੂਦ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਾਛੋ ਅਸੀਂ ਇੱਥੋਂ ਇੱਕ ਸਾਲ ਤੇ ਰਹਿ ਰਹੇ ਹਾਂ। ਸਾਡੀਆਂ ਇੱਥੇ ਨਾ ਅਕਾਲ ਤਖਤ ਵੱਲੋਂ ਤੇ ਦਲ ਪੰਥ ਵੱਲੋਂ ਡਿਊਟੀਆਂ ਲੱਗੀਆਂ ਹੋਈਆਂ ਪਾਤਸ਼ਾਹ, ਤੇ ਮਹਾਰਾਜ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਦੂਰਾਂ ਦੂਰਾਂ ਤੋਂ ਬਾਹਰ ਅਮਰੀਕਾ, ਕੈਨੇਡਾ ਤੋਂ ਬੜੇ ਬੜੇ ਦੂਰੋਂ ਸੰਗਤ ਆਉਂਦੀ ਆ। ਇਹ ਨਹੀਂ ਮੇਰੇ ਜਨਮ ਦਿਹਾੜੇ ਤੇ ਹੀ, ਅੱਗੋਂ ਪਿੱਛੋਂ ਵੀ ਬਹੁਤ ਜ਼ਿਆਦੀ ਸੰਗਤ ਆਉਂਦੀ ਆ। ਤੇ ਇਸ ਕਰਕੇ ਅੱਜ ਜਿੰਨੇ ਅੱਜ ਭੀੜ ਆ ਨਾ, ਇਹਦੋਂ ਵੱਧ ਭੀੜ ਹੋ ਜਾਂਦੀ ਆ ਜੂਨ ਦੇ ਮਹੀਨੇ ਦੇ ਵਿੱਚ, ਜਦੋਂ ਬੱਚਿਆਂ ਨੂੰ ਛੁੱਟੀਆਂ ਪੈਂਦੀਆਂ ਵਾ। ਇਸ ਧਰਤੀ ਨਾਲ ਇੰਨਾ ਲਗਾਓ ਹੋ ਜਾਂਦਾ ਬੱਚਿਆਂ ਦਾ ਵੀ ਜਿਸ ਤਰ੍ਹਾਂ ਇੱਕ ਬੱਚਾ ਆਪਣੇ ਘਰੋਂ ਜਾਣ ਲੱਗਾ ਕਿਤੇ ਬਾਹਰ ਮਨ ਭਰਦਾ ਨਾ, ਤੇ ਬੱਚੇ ਜਿਹੜੇ ਅੱਠ ਦਸ ਦਿਨ ਰਹਿ ਜਾਂਦੇ ਆ, ਉਹਨਾਂ ਦਾ ਮਨ ਇਸ ਤਰ੍ਹਾਂ ਲੱਗ ਜਾਂਦਾ ਤੇ ਪੂਰਾ ਕਿ ਜਿਸ ਤਰ੍ਹਾਂ ਆਪਣੇ ਪਿਓ ਦੇ ਘਰੇ ਆਏ ਆ ਤੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਆ। ਤੇ ਇਹ ਧਰਤੀ ਬਹੁਤ ਭਾਗਾਂ ਵਾਲੀ, ਗੁਰੂ ਨਾਨਕ ਸਾਹਿਬ ਜੀ ਨੇ ਵੀ ਇਸ ਧਰਤੀ ਨੂੰ ਭਾਗ ਲਾਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਗੁਜਰ ਕੌਰ ਦੀ, ਅਨੇਕਾਂ ਹੀ ਸਿੰਘ ਇੱਥੇ ਜਿਹੜੇ ਮਹਾਰਾਜ ਦੇ ਨਾਲ ਜਿਹੜੇ ਆ ਆਏ ਆ, ਉਹਨਾਂ ਦੀ ਚਰਨ ਛੋਹ ਧਰਤੀ ਪ੍ਰਾਪਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਅੱਜ ਬੜੀ ਧੂਮ-ਧਾਮ ਨਾਲ ਸੰਗਤਾਂ ਮਨਾ ਰਹੀਆਂ ਵਾ। ਤੇ ਇਸ ਕਰਕੇ ਦੂਰੋਂ ਨੇੜਿਓਂ ਚੱਲ ਕੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਸੇ ਹਿਸਾਬ ਨਾਲ ਤੁਹਾਨੂੰ ਇਤਿਹਾਸ ਨਾਲ ਵੀ ਜਿਹੜਾ ਹੁਣ ਲਗਾਤਾਰ ਜਿਹੜੇ ਆ ਜਾਣੂ ਕਰਾਉਂਦੇ ਰਵਾਂਗੇ। ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਇਓ। ਤਾਂ ਉਸ ਧਰਤੀ ਤੇ ਮੌਜੂਦ ਆ ਜਿੱਥੇ ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿੱਥੇ ਇੱਥੇ ਜਨਮ ਲਿਆ ਸੀ, ਅਵਤਾਰ ਧਾਰਿਆ ਸੀ, ਇਹ ਉਹੀ ਅਸਥਾਨ ਹੈ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਗੁਰਦੁਆਰਾ ਤਖਤ ਸ੍ਰੀ ਹਰਮੰਦਰ ਸਾਹਿਬ patna sahib ਦੇ ਦਰਸ਼ਨ ਕਰਾ ਰਹੇ ਹਾਂ। patna sahib ਦੀ ਧਰਤੀ ਤੇ ਇਸ ਸਮੇਂ ਮੌਜੂਦ ਹਾਂ। ਜਿਵੇਂ ਕਿ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਵੀ ਕੱਲ ਜਿਹੜੀ ਕਿ ਸਤਾਰਾਂ ਤਰੀਕ ਨੂੰ ਗੁਰਪੁਰਬ ਮਨਾਇਆ ਜਾਏਗਾ ਇੱਥੇ, ਅਤੇ ਦੂਰੋਂ ਦੂਰੋਂ ਸੰਗਤਾਂ ਆਣੀਆਂ ਸ਼ੁਰੂ ਹੋ ਚੁੱਕੀਆਂ ਹਨ। ਜਿਵੇਂ ਕਿ ਆਪ ਤੁਹਾਨੂੰ ਆਪ ਸਭ ਨੂੰ ਪਤਾ ਵੀ ਮੌਸਮੀ ਔਕੜਾਂ ਵੀ ਨੇ, ਲੋਕਾਂ ਦੀਆਂ ਫਲਾਈਟਸ ਹੋ ਗਈਆਂ, ਟ੍ਰੇਨਸ ਹੋ ਗਈਆਂ, ਬੜੀਆਂ ਕੈਂਸਲ ਵੀ ਹੋ ਰਹੀਆਂ ਨੇ, ਪਰ ਲੋਕ ਇੱਥੇ ਪਹੁੰਚ ਰਹੇ ਨੇ। ਤਾਂ ਸਭ ਤੋਂ ਵੱਡੀ ਗੱਲ ਜੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਜ਼ਰੂਰ ਅਸੀਂ ਕਹਿੰਦੇ ਹਾਂ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਅਸਥਾਨ ਹੈ, ਜਨਮ ਅਸਥਾਨ ਹੈ, ਪਰ ਇਸ ਦੀ ਇਤਿਹਾਸ ਬੜਾ ਵੱਡਾ ਹੈ। ਇਤਿਹਾਸ ਸ਼ੁਰੂ ਹੁੰਦਾ ਹੈ ਇਸ ਸਥਾਨ ਦਾ ਗੁਰੂ ਨਾਨਕ ਦੇਵ ਜੀ ਤੋਂ।
ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਸਮੇਂ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਥੇ ਆਏ ਸਨ। ਤਾਂ ਇਸ ਪਵਿੱਤਰ ਧਰਤੀ ਜਿਹੜੇ ਕਿ ਰਾਏ ਜੋਹਰੀ ਦੀ ਹਵੇਲੀ ਸੀ, ਰਾਏ ਜੋਹਰੀ ਦੀ ਹਵੇਲੀ ਜਿਹੜੀ ਆ ਅੱਜ ਇੱਥੇ ਗੁਰਦੁਆਰਾ ਸਾਹਿਬ ਹੈ, ਅਤੇ ਰਾਏ ਜੋਹਰੀ ਨੂੰ ਗੁਰੂ ਸਾਹਿਬ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹ ਵੀ ਜਿਹੜਾ ਹੈ ਗੁਰੂ ਸਾਹਿਬ ਦਾ ਸ਼ਾਗਿਰਦ ਬਣਦਾ ਅਤੇ ਉਸ ਤੋਂ ਬਾਅਦ ਇੱਥੇ ਇਹ ਪਹਿਲੀ ਮੰਜੀ ਜਿਹੜੀ ਬਖਸ਼ੀ ਗਈ ਸੀ, ਯਾਨੀ ਕਿ ਸਿੱਖੀ ਪ੍ਰਚਾਰ ਦਾ ਵੱਡਾ ਕੇਂਦਰ ਇਹ ਕਾਇਮ ਕੀਤਾ ਗਿਆ ਸੀ। ਸਿੱਖੀ ਪ੍ਰਚਾਰ ਦਾ ਇੱਕ ਅਸੀਂ ਕਹਿ ਸਕਦੇ ਹਾਂ ਵੀ ਪਹਿਲਾ ਕੇਂਦਰ ਜਿਹੜਾ ਹੈ ਉਹ ਇਹ ਸੀ ਅਤੇ ਇਸੇ ਸਥਾਨ ਤੇ ਜਿਹੜਾ ਜਨਮ ਹੋਇਆ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਜਨਮ ਹੋਇਆ ਉਹ ਇੱਥੇ ਹੀ ਹੋਇਆ। ਜੇ ਆਪਾਂ ਬਿਕਰਮੀ ਦੇ ਹਿਸਾਬ ਨਾਲ ਦੇਖਦੇ ਹਾਂ ਜਾਂ ਸੰਨਾਂ ਦੇ ਹਿਸਾਬ ਨਾਲ ਦੇਖਦੇ ਹਾਂ, ਜੇ ਅੰਗਰੇਜ਼ੀ ਕੈਲੰਡਰ ਦੇ ਹਿਸਾਬ ਨਾਲ ਦੇਖੀਏ ਤਾਂ ਉਹ ਜਿਹੜਾ ਕੈਲੰਡਰ ਹੈ ਉਹ ਸੋਲਾਂ ਸੌ ਛਿਆਹਠ ਜਿਹੜਾ ਸੰਨ ਬਣਦਾ, ਉਦੋਂ ਗੁਰੂ ਸਾਹਿਬ ਜਿਹੜੇ ਨੇ ਇੱਥੇ ਅਵਤਾਰ ਧਾਰਦੇ ਨੇ। ਅਤੇ ਤੁਹਾਨੂੰ ਉਹ ਵੀ ਤਸਵੀਰਾਂ ਇਸ ਸਮੇਂ ਤੁਹਾਡੀਆਂ ਸਕਰੀਨਸ ਤੇ ਵੀ ਚਲਾਵਾਂਗੇ ਵੀ ਅੰਦਰ ਜਿਹੜੇ ਗੁਰੂ ਸਾਹਿਬ ਦੇ ਸ਼ਸਤਰ ਵੀ ਨੇ, ਉਹਨਾਂ ਦੇ ਵੀ ਤੁਹਾਨੂੰ ਨਾਲ ਨਾਲ ਜਿਹੜੇ ਆ ਅਸੀਂ ਦਰਸ਼ਨ ਕਰਾ ਰਹੇ ਹਾਂ। ਅਤੇ ਉਸੇ ਹਿਸਾਬ ਨਾਲ ਗੁਰੂ ਸਾਹਿਬ ਦੀਆਂ ਜਿਹੜੀਆਂ ਇੱਥੇ ਅਹ ਨਿਸ਼ਾਨੀਆਂ ਨੇ, ਪਾਵਨ ਨਿਸ਼ਾਨੀਆਂ, ਉਹ ਵੀ ਇੱਥੇ ਪਈਆਂ ਹੋਈਆਂ ਨੇ। ਤਾਂ ਗੁਰੂ ਸਾਹਿਬ ਨੂੰ ਕਿਹਾ ਜਾਂਦਾ, ਬਹੁਤ ਕੁਝ ਕਿਹਾ ਜਾਂਦਾ ਜੇ ਆਪਾਂ ਗੱਲ ਕਰਦੇ ਹਾਂ। ਤੇ ਇੱਥੇ ਹੀ ਅਹ ਮਾਤਾ ਗੁਜਰੀ ਜੀ, ਜਦੋਂ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸੀ, ਉਹ ਵੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਏ ਸੀ ਤੇ ਉਸ ਤੋਂ ਬਾਅਦ ਗੁਰੂ ਮਾਤਾ ਜੀ ਨੂੰ ਇੱਥੇ ਜਦੋਂ ਛੱਡਦੇ ਨੇ ਅਤੇ ਇੱਥੇ ਹੀ ਉਹਨਾਂ ਦਾ ਜਨਮ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ, ਅਤੇ ਬਚਪਨ ਵੀ ਜਿਹੜਾ ਉਹਨਾਂ ਨੇ ਐਸੀ ਧਰਤੀ ਤੇ ਬਤੀਤ ਕੀਤਾ ਆਪਣਾ, ਤੇ ਐਸੇ ਅਸਥਾਨ ਤੇ ਜਿਹੜਾ ਬਤੀਤ ਕੀਤਾ ਉਹਨਾਂ ਨੇ। ਅਤੇ ਤੁਹਾਨੂੰ ਲਗਾਤਾਰ ਅਸੀਂ ਦੱਸ ਰਹੇ ਹਾਂ, ਪਰ ਇੱਕ ਵੱਡੀ ਜਾਣਕਾਰੀ ਜ਼ਰੂਰ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਕੈਮਰਾਮੈਨ ਹੈਪੀ ਨੂੰ ਕਹਾਂਗਾ ਮੈਂ ਜ਼ਰਾ ਜ਼ਰੂਰ ਇੱਕ ਵਾਰੀ ਪਿੱਛੇ ਆਣ, ਤਾਂ ਜ਼ਰੂਰ ਅਸੀਂ ਦੇਖਦੇ ਹਾਂ ਵੀ ਲੋਕ ਜਿਹੜੇ ਆਉਂਦੇ ਨੇ ਕਈ ਵਾਰੀ ਉਹ ਆਪਣਾ ਫੋਟੋ ਖਿੱਚਣ ਵੱਲ ਜ਼ਿਆਦਾ ਧਿਆਨ ਦੇਣ ਲੱਗ ਜਾਂਦੇ ਆ, ਬਲਕਿ ਉਹ ਦਰਸ਼ਨ ਕਰਨ। ਜ਼ਰੂਰ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆਈਆਂ ਨੇ, ਦਰਸ਼ਨਾਂ ਲਈ ਆਈਆਂ ਨੇ, ਬੜੀ ਵੱਡੀ ਗੱਲ ਹੈ। ਤੇ ਅ ਦੇਖ ਸਕਦੇ ਹੋ ਵੀ ਕਿੱਦਾਂ ਨਿਹੰਗ ਫੌਜਾਂ ਵੀ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਨੇ। ਨਿਹੰਗ ਫੌਜਾਂ ਨਾਲ ਵੀ ਜ਼ਰੂਰ ਇੱਕ ਵਾਰੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੇ ਦੇਖ ਸਕਦੇ ਹੋ ਵੀ ਕਿੱਦਾਂ ਨਿਹੰਗ ਫੌਜਾਂ ਵੀ ਇੱਥੇ ਪਹੁੰਚੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕੱਲ ਗੁਰਪੁਰਬ ਹੈ, ਦਸਮ ਪਿਤਾ ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ, ਜਿਨ੍ਹਾਂ ਕਰਕੇ ਅੱਜ ਵੀ ਤੁਸੀਂ ਵੀ ਉਸ ਹਿਸਾਬ ਨਾਲ ਨੀਲੇ ਬਾਣੇ ਜਿਹੜੇ ਨੇ, ਉਸ ਨੀਲੇ ਚੋਲੇ ਜਿਹੜੇ ਨੇ ਉਸੇ ਤਰੀਕੇ ਨਾਲ ਸਜਾਏ ਹੋਏ ਨੇ। ਅਹ ਸੰਗਤ ਜਿਹੜੀ ਸਾਡੇ ਨਾਲ ਮੌਜੂਦ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਾਤਸ਼ਾਹ ਅਸੀਂ ਇੱਥੋਂ ਇੱਕ ਸਾਲ ਤੇ ਰਹਿ ਰਹੇ ਹਾਂ। ਸਾਡੀਆਂ ਇੱਥੇ ਨਾ ਅਕਾਲ ਤਖਤ ਵੱਲੋਂ ਤੇ ਦਲ ਪੰਥ ਵੱਲੋਂ ਡਿਊਟੀਆਂ ਲੱਗੀਆਂ ਹੋਈਆਂ ਪਾਤਸ਼ਾਹ, ਤੇ ਮਹਾਰਾਜ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਦੂਰਾਂ ਦੂਰਾਂ ਤੋਂ ਬਾਹਰ ਅਮਰੀਕਾ, ਕੈਨੇਡਾ ਤੋਂ ਬੜੇ ਬੜੇ ਦੂਰੋਂ ਸੰਗਤ ਆਉਂਦੀ ਆ। ਇਹ ਨਹੀਂ ਮੇਰੇ ਜਨਮ ਦਿਹਾੜੇ ਤੇ ਹੀ, ਅੱਗੋਂ ਪਿੱਛੋਂ ਵੀ ਬਹੁਤ ਜ਼ਿਆਦੀ ਸੰਗਤ ਆਉਂਦੀ ਆ। ਤੇ ਇਸ ਕਰਕੇ ਅੱਜ ਜਿੰਨੇ ਅੱਜ ਭੀੜ ਆ ਨਾ, ਇਹਦੋਂ ਵੱਧ ਭੀੜ ਹੋ ਜਾਂਦੀ ਆ ਜੂਨ ਦੇ ਮਹੀਨੇ ਦੇ ਵਿੱਚ, ਜਦੋਂ ਬੱਚਿਆਂ ਨੂੰ ਛੁੱਟੀਆਂ ਪੈਂਦੀਆਂ ਵਾ। ਇਸ ਧਰਤੀ ਨਾਲ ਇੰਨਾ ਲਗਾਓ ਹੋ ਜਾਂਦਾ ਬੱਚਿਆਂ ਦਾ ਵੀ ਜਿਸ ਤਰ੍ਹਾਂ ਇੱਕ ਬੱਚਾ ਆਪਣੇ ਘਰੋਂ ਜਾਣ ਲੱਗਾ ਕਿਤੇ ਬਾਹਰ ਮਨ ਭਰਦਾ ਨਾ, ਤੇ ਬੱਚੇ ਜਿਹੜੇ ਅੱਠ ਦਸ ਦਿਨ ਰਹਿ ਜਾਂਦੇ ਆ, ਉਹਨਾਂ ਦਾ ਮਨ ਇਸ ਤਰ੍ਹਾਂ ਲੱਗ ਜਾਂਦਾ ਤੇ ਪੂਰਾ ਕਿ ਜਿਸ ਤਰ੍ਹਾਂ ਆਪਣੇ ਪਿਓ ਦੇ ਘਰੇ ਆਏ ਆ ਤੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਆ। ਤੇ ਇਹ ਧਰਤੀ ਬਹੁਤ ਭਾਗਾਂ ਵਾਲੀ, ਗੁਰੂ ਨਾਨਕ ਸਾਹਿਬ ਜੀ ਨੇ ਵੀ ਇਸ ਧਰਤੀ ਨੂੰ ਭਾਗ ਲਾਏ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਗੁਜਰ ਕੌਰ ਦੀ, ਅਨੇਕਾਂ ਹੀ ਸਿੰਘ ਇੱਥੇ ਜਿਹੜੇ ਮਹਾਰਾਜ ਦੇ ਨਾਲ ਜਿਹੜੇ ਆ ਆਏ ਆ, ਉਹਨਾਂ ਦੀ ਚਰਨ ਛੋਹ ਧਰਤੀ ਪ੍ਰਾਪਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਅੱਜ ਬੜੀ ਧੂਮ-ਧਾਮ ਨਾਲ ਸੰਗਤਾਂ ਮਨਾ ਰਹੀਆਂ ਵਾ। ਤੇ ਇਸ ਕਰਕੇ ਦੂਰੋਂ ਨੇੜਿਓਂ ਚੱਲ ਕੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਸੇ ਹਿਸਾਬ ਨਾਲ ਤੁਹਾਨੂੰ ਇਤਿਹਾਸ ਨਾਲ ਵੀ ਜਿਹੜਾ ਹੁਣ ਲਗਾਤਾਰ ਜਿਹੜੇ ਆ ਜਾਣੂ ਕਰਾਉਂਦੇ ਰਵਾਂਗੇ। ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਇਓ। ਤਾਂ ਉਸ ਧਰਤੀ ਤੇ ਮੌਜੂਦ ਹਾਂ ਜਿੱਥੇ ਧੰਨ ਧੰਨ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿੱਥੇ ਇੱਥੇ ਜਨਮ ਲਿਆ ਸੀ, ਅਵਤਾਰ ਧਾਰਿਆ ਸੀ, ਇਹ ਉਹੀ ਅਸਥਾਨ ਹੈ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਗੁਰਦੁਆਰਾ ਤਖਤ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਪਟਨਾ ਸਾਹਿਬ ਦੀ ਧਰਤੀ ਤੇ ਇਸ ਸਮੇਂ ਮੌਜੂਦ ਹਾਂ। ਜਿਵੇਂ ਕਿ ਤੁਹਾਨੂੰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਵੀ ਕੱਲ ਜਿਹੜੀ ਕਿ ਸਤਾਰਾਂ ਤਰੀਕ ਨੂੰ ਗੁਰਪੁਰਬ ਮਨਾਇਆ ਜਾਏਗਾ ਇੱਥੇ ਅਤੇ ਦੂਰੋਂ ਦੂਰੋਂ ਸੰਗਤਾਂ ਆਣੀਆਂ ਸ਼ੁਰੂ ਹੋ ਚੁੱਕੀਆਂ ਹਨ। ਜਿਵੇਂ ਕਿ ਆਪ ਤੁਹਾਨੂੰ ਆਪ ਸਭ ਨੂੰ ਪਤਾ ਵੀ ਮੌਸਮੀ ਔਕੜਾਂ ਵੀ ਨੇ, ਲੋਕਾਂ ਦੀਆਂ ਫਲਾਈਟਸ ਹੋ ਗਈਆਂ, ਟ੍ਰੇਨਸ ਹੋ ਗਈਆਂ, ਬੜੀਆਂ ਕੈਂਸਲ ਵੀ ਹੋ ਰਹੀਆਂ ਨੇ, ਪਰ ਲੋਕ ਇੱਥੇ ਪਹੁੰਚ ਰਹੇ ਨੇ। ਤਾਂ ਸਭ ਤੋਂ ਵੱਡੀ ਗੱਲ ਜੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਜ਼ਰੂਰ ਅਸੀਂ ਕਹਿੰਦੇ ਹਾਂ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਅਸਥਾਨ ਹੈ, ਜਨਮ ਅਸਥਾਨ ਹੈ, ਪਰ ਇਸ ਦੀ ਇਤਿਹਾਸ ਬੜਾ ਵੱਡਾ ਹੈ। ਇਤਿਹਾਸ ਸ਼ੁਰੂ ਹੁੰਦਾ ਹੈ ਇਸ ਸਥਾਨ ਦਾ ਗੁਰੂ ਨਾਨਕ ਦੇਵ ਜੀ ਤੋਂ। ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਸਮੇਂ ਸਿੱਖੀ ਦਾ ਪ੍ਰਚਾਰ ਕਰਨ ਲਈ ਇੱਥੇ ਆਏ ਸਨ। ਤਾਂ ਇਸ ਪਵਿੱਤਰ ਧਰਤੀ ਜਿਹੜੇ ਕਿ ਰਾਏ ਜੋਹਰੀ ਦੀ ਹਵੇਲੀ ਸੀ, ਰਾਏ ਜੋਹਰੀ ਦੀ ਹਵੇਲੀ ਜਿਹੜੀ ਆ ਅੱਜ ਇੱਥੇ ਗੁਰਦੁਆਰਾ ਸਾਹਿਬ ਹੈ ਅਤੇ ਰਾਏ ਜੋਹਰੀ ਨੂੰ ਗੁਰੂ ਸਾਹਿਬ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹ ਵੀ ਜਿਹੜਾ ਹੈ ਗੁਰੂ ਸਾਹਿਬ ਦਾ ਸ਼ਾਗਿਰਦ ਬਣਦਾ ਅਤੇ ਉਸ ਤੋਂ ਬਾਅਦ ਇੱਥੇ ਇਹ ਪਹਿਲੀ ਮੰਜੀ ਜਿਹੜੀ ਬਖਸ਼ੀ ਗਈ ਸੀ, ਯਾਨੀ ਕਿ ਸਿੱਖੀ ਪ੍ਰਚਾਰ ਦਾ ਵੱਡਾ ਕੇਂਦਰ ਇਹ ਕਾਇਮ ਕੀਤਾ ਗਿਆ ਸੀ। ਸਿੱਖੀ ਪ੍ਰਚਾਰ ਦਾ ਇੱਕ ਅਸੀਂ ਕਹਿ ਸਕਦੇ ਹਾਂ ਵੀ ਪਹਿਲਾ ਕੇਂਦਰ ਜਿਹੜਾ ਹੈ ਉਹ ਹੈ ਸੀ ਅਤੇ ਇਸੇ ਸਥਾਨ ਤੇ ਜਿਹੜਾ ਜਨਮ ਹੋਇਆ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਜਨਮ ਹੋਇਆ, ਉਹ ਇੱਥੇ ਹੀ ਹੋਇਆ। ਜੇ ਆਪਾਂ ਬਿਕਰਮੀ ਦੇ ਹਿਸਾਬ ਨਾਲ ਦੇਖਦੇ ਹਾਂ ਜਾਂ ਸੰਨਾਂ ਦੇ ਹਿਸਾਬ ਨਾਲ ਦੇਖਦੇ ਹਾਂ, ਜੇ ਅੰਗਰੇਜ਼ੀ ਕੈਲੰਡਰ ਦੇ ਹਿਸਾਬ ਨਾਲ ਦੇਖੀਏ ਤਾਂ ਉਹ ਜਿਹੜਾ ਕੈਲੰਡਰ ਹੈ ਉਹ ਸੋਲਾਂ ਸੌ ਛਿਆਹਠ ਜਿਹੜਾ ਸੰਨ ਬਣਦਾ, ਉਦੋਂ ਗੁਰੂ ਸਾਹਿਬ ਜਿਹੜੇ ਨੇ ਇੱਥੇ ਅਵਤਾਰ ਧਾਰਦੇ ਨੇ। ਅਤੇ ਤੁਹਾਨੂੰ ਉਹ ਵੀ ਤਸਵੀਰਾਂ ਇਸ ਸਮੇਂ ਤੁਹਾਡੀਆਂ ਸਕਰੀਨਸ ਤੇ ਵੀ ਚਲਾਵਾਂਗੇ ਵੀ ਅੰਦਰ ਜਿਹੜੇ ਗੁਰੂ ਸਾਹਿਬ ਦੇ ਸ਼ਸਤਰ ਵੀ ਨੇ, ਉਹਨਾਂ ਦੇ ਵੀ ਤੁਹਾਨੂੰ ਨਾਲ ਨਾਲ ਜਿਹੜੇ ਆ ਅਸੀਂ ਦਰਸ਼ਨ ਕਰਾ ਰਹੇ ਹਾਂ। ਅਤੇ ਉਸੇ ਹਿਸਾਬ ਨਾਲ ਗੁਰੂ ਸਾਹਿਬ ਦੀਆਂ ਜਿਹੜੀਆਂ ਇੱਥੇ ਅ ਨਿਸ਼ਾਨੀਆਂ ਨੇ, ਪਾਵਨ ਨਿਸ਼ਾਨੀਆਂ, ਉਹ ਵੀ ਇੱਥੇ ਪਈਆਂ ਹੋਈਆਂ ਨੇ। ਤਾਂ ਗੁਰੂ ਸਾਹਿਬ ਨੂੰ ਕਿਹਾ ਜਾਂਦਾ, ਬਹੁਤ ਕੁਝ ਕਿਹਾ ਜਾਂਦਾ ਜੇ ਆਪਾਂ ਗੱਲ ਕਰਦੇ ਹਾਂ। ਤੇ ਇੱਥੇ ਹੀ ਮਾਤਾ ਗੁਜਰੀ ਜੀ, ਜਦੋਂ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸੀ, ਉਹ ਵੀ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਏ ਸੀ ਤੇ ਉਸ ਤੋਂ ਬਾਅਦ ਗੁਰੂ ਮਾਤਾ ਜੀ ਨੂੰ ਇੱਥੇ ਜਦੋਂ ਛੱਡਦੇ ਨੇ ਅਤੇ ਇੱਥੇ ਹੀ ਉਹਨਾਂ ਦਾ ਜਨਮ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ, ਅਤੇ ਬਚਪਨ ਵੀ ਜਿਹੜਾ ਉਹਨਾਂ ਨੇ ਐਸੀ ਧਰਤੀ ਤੇ ਬਤੀਤ ਕੀਤਾ ਆਪਣਾ।